ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ 48ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਐਨਸੀਨਿਟਾਸ ਕੈਲੀਫੋਰਨੀਆ ਦੇ ਵਿੱਚ। ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ ਸਾਰੇ ਜਣੇ ਕਿ ਪਰਮਹੰਸ ਯੋਗਾਨੰਦ ਜੀ ਜਿਹੜੇ ਨੇ, ਉਹ ਭਾਰਤ ਤੋਂ ਦੁਬਾਰਾ ਫੇਰ ਅਮਰੀਕਾ ਪਹੁੰਚ ਚੁੱਕੇ ਨੇ। ਇੱਥੇ ਉਹਨਾਂ ਨੂੰ ਬਹੁਤ ਸੋਹਣਾ ਇੱਕ ਗਿਫਟ ਮਿਲਦਾ ਹੈ। ਹੁਣ ਇੱਥੇ ਯੋਗਾਨੰਦ ਜੀ ਕਹਿੰਦੇ, ਮਿਸਟਰ ਲੇਨ, ਸਿਸਟਰ ਗਿਆਨ ਮਾਤਾ, ਦੁਰਗਾ ਮਾਤਾ ਤੇ ਕੁਝ ਹੋਰ ਸ਼ਾਗਿਰਦ ਉਹਨਾਂ ਨੂੰ ਇੱਕ ਦਰਵਾਜ਼ੇ ਦੇ ਅੰਦਰ ਲਿਜਾ ਕੇ ਇੱਕ ਰਸਤੇ ਦੇ ਉੱਪਰ ਲਈ ਜਾ ਰਹੇ ਨੇ, ਜਿਹਦੇ ਦੋਨੇ ਪਾਸੇ ਛਾਂਦਾਰ ਦਰਖਤ ਖੜੇ ਨੇ। ਤੇ ਉੱਥੇ ਉਹ ਕਹਿੰਦੇ ਨੇ ਫਿਰ, ਤੁਹਾਡੇ ਵਾਸਤੇ ਇੱਕ ਅਚੰਭਾ ਗੁਰੂਦੇਵ, ਅਮਰੀਕਾ ਤੋਂ ਆਪਦੀ ਗੈਰ ਹਾਜ਼ਰੀ ਦੇ ਦੌਰਾਨ ਅਸੀਂ ਐਨਸੀਨਿਟਾਸ ਵਿਖੇ ਇਸ ਆਸ਼ਰਮ ਦਾ ਨਿਰਮਾਣ ਕਰਵਾ ਲਿਆ। ਆਪਦੇ ਘਰ ਵਾਪਸ ਆਉਣ ਦੀ ਖੁਸ਼ੀ 'ਚ ਸਾਡੇ ਵੱਲੋਂ ਇਹ ਤੋਹਫਾ ਸਵੀਕਾਰ ਕਰੋ। ਯੋਗਾਨੰਦ ਜੀ ਕਹਿੰਦੇ, ਮੇਰੇ ਮਨ 'ਚ ਬਹੁਤ ਖੁਸ਼ੀ ਸੀ। ਕਹਿੰਦੇ ਸਾਹਮਣੇ ਇੱਕ ਚਿੱਟੀ ਇਮਾਰਤ ਦਿਖਾਈ ਦੇ ਰਹੀ ਸੀ ਸਮੁੰਦਰ ਦੇ ਕਿਨਾਰੇ। ਉਹ ਇਮਾਰਤ ਕਹਿੰਦੇ ਇਦਾਂ ਲੱਗ ਰਹੀ ਸੀ ਜਿਵੇਂ ਨੀਲੇ ਸਮੁੰਦਰ 'ਚ ਕੋਈ ਬਹੁਤ ਵੱਡਾ ਚਿੱਟਾ ਜਹਾਜ਼ ਖੜਾ ਹੋਵੇ। ਪਹਿਲਾਂ ਤਾਂ ਕਹਿੰਦੇ ਮੈਂ ਅਵਾਕ ਹੀ ਰਹਿ ਗਿਆ। ਮੇਰੇ ਮੂੰਹ 'ਚੋਂ ਆਹ ਉਹ ਐਦਾਂ ਦੇ ਸ਼ਬਦ ਨਿਕਲ ਰਹੇ ਸੀਗੇ ਕਿ ਮੈਨੂੰ ਕੁਝ ਸੁੱਝ ਨਹੀਂ ਰਿਹਾ ਸੀ ਕਿ ਮੈਂ ਕੀ ਕਹਾਂ ਇਹਦੇ ਬਾਰੇ 'ਚ। ਕਹਿੰਦੇ ਸ਼ਬਦਾਂ ਤੋਂ ਅਸਮਰੱਥ ਹੋ ਕੇ ਮੈਂ ਆਸ਼ਰਮ ਦਾ ਮੁਆਇਨਾ ਕਰਨ ਲੱਗਿਆ। ਇਹਦੇ ਵਿੱਚ 16 ਅਸਧਾਰਨ ਰੂਪ 'ਚ ਵੱਡੇ ਵੱਡੇ ਕਮਰੇ ਸੀਗੇ। ਹਰ ਇੱਕ ਕਮਰਾ ਬੜੇ ਸੁੰਦਰ ਢੰਗ ਨਾਲ ਸਜਾਇਆ ਗਿਆ ਸੀ। ਵਿਚਕਾਰ ਵਾਲੇ ਸ਼ਾਨਦਾਰ ਵੱਡੇ ਹਾਲ ਕਮਰੇ ਦੀ ਛੱਤ ਤੱਕ ਕਹਿੰਦੇ ਉੱਚੀਆਂ ਉੱਚੀਆਂ ਵੱਡੀਆਂ ਖਿੜਕੀਆਂ ਹਰਿਆਲੀ, ਸਮੁੰਦਰ ਤੇ ਆਕਾਸ਼ ਦਾ ਨਜ਼ਾਰਾ ਪੇਸ਼ ਕਰਦੀਆਂ ਸੀ, ਜਿਵੇਂ ਪੰਨਾ ਅਰਧ ਪਾਰਦਰਸ਼ਕ ਸ਼ੀਸ਼ੇ ਤੇ ਨੀਲਮ ਦੀ ਅਤਿਅੰਤ ਸਹੀ ਮਿਕਦਾਰ 'ਚ ਵਰਤੋਂ ਕਰਕੇ ਬਹੁਤ ਹੀ ਸੁੰਦਰ ਚਿੱਤਰ ਬਣਾਇਆ ਗਿਆ ਹੋਵੇ। ਹਾਲ ਕਮਰੇ 'ਚ ਬਣਾਈ ਗਈ ਅੰਗੀਠੀ ਦੇ ਉੱਪਰ ਵੱਡੀ ਸਾਰੀ ਕਾਲਸ ਲਗਾ ਕੇ ਉਸ ਦੇ ਉੱਪਰ ਈਸਾ ਮਸੀਹ, ਬਾਬਾ ਜੀ, ਲਾਹਿੜੀ ਮਹਾਸ਼ਯ ਤੇ ਸ਼੍ਰੀ ਯੁਕਤੇਸ਼ਵਰ ਜੀ ਦੀਆਂ ਫੋਟੋਆਂ ਲਾਈਆਂ ਹੋਈਆਂ ਸੀ। ਕਹਿੰਦੇ ਇਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਸਾਰੇ ਉਸ ਸ਼ਾਂਤ ਪੱਛਮੀ ਆਸ਼ਰਮ 'ਚ ਆਪਣੇ ਆਸ਼ੀਰਵਾਦਾਂ ਦੀ ਵਰਖਾ ਕਰ ਰਹੇ ਹੋਣ। ਹਾਲ ਦੇ ਬਿਲਕੁਲ ਥੱਲੇ ਖੜੇ ਕਿਨਾਰਿਆਂ ਤੇ ਧਿਆਨ ਕਰਨ ਵਾਸਤੇ ਦੋ ਗੁਫਾਵਾਂ ਬਣਾਈਆਂ ਹੋਈਆਂ ਸੀ, ਜਿਨ੍ਹਾਂ ਦੇ ਸਾਹਮਣੇ ਸਿਰਫ ਸਮੁੰਦਰ ਤੇ ਅਨੰਤ ਆਕਾਸ਼ ਸਨ। ਆਸ਼ਰਮ ਦੇ ਇੱਕ ਖੂੰਜੇ 'ਚ ਸੂਰਜੀ ਇਸ਼ਨਾਨ ਕਰਨ ਵਾਸਤੇ ਇਸ਼ਨਾਨ ਘਰ ਬਣਾਏ ਗਏ ਸੀ। ਸ਼ਾਂਤ ਦਰਖਤਾਂ ਦੇ ਝੁੰਡ, ਗੁਲਾਬਾਂ ਦੇ ਬਾਗ, ਸਫੈਦਿਆਂ ਦੇ ਦਰਖਤਾਂ ਦਾ ਝੁੰਡ, ਫਲਾਂ ਦੇ ਬਾਗ ਤੇ ਉਹਨਾਂ ਤੱਕ ਪਹੁੰਚਣ ਵਾਸਤੇ ਪੱਥਰ ਦੀਆਂ ਟੁਕੜੀਆਂ ਰੱਖ ਕੇ ਰਸਤੇ ਬਣਾਏ ਗਏ ਸੀ।
ਤੇ ਕਹਿੰਦੇ ਨਿਵਾਸ ਸਥਾਨ ਵਾਸਤੇ ਪ੍ਰਾਰਥਨਾ ਦੇ ਕਮਰੇ ਦੇ ਇੱਕ ਦਰਵਾਜ਼ੇ ਤੇ ਜ਼ੈਡ ਅਵਸਥਾ 'ਚ ਪ੍ਰਾਰਥਨਾ ਵਾਲੀ ਇੱਕ ਫੱਟੀ ਲਟਕਾਈ ਹੋਈ ਸੀ, ਜਿਹੜੀ ਪ੍ਰਾਰਥਨਾ ਸੀ ਕਿ ਪਰਮਾਤਮਾ ਕਰੇ ਕਿ ਸੰਤਾਂ ਦੀਆਂ ਮਹਾਨ ਤੇ ਬਹਾਦਰ ਆਤਮਾਵਾਂ ਇੱਥੇ ਚਰਨ ਪਾਉਣ ਆਉਣ ਤੇ ਸਾਡੇ ਨਾਲ ਇੱਥੇ ਰਹਿ ਕੇ ਧਰਤੀ ਵਾਂਗ ਨਿਮਰ ਤੇ ਆਕਾਸ਼ ਵਾਂਗ ਦੂਰ ਉਚਾਈਆਂ ਤੱਕ ਪਹੁੰਚਣ ਵਾਲੇ ਆਪਣੇ ਆਸ਼ੀਰਵਾਦਾਂ ਨਾਲ ਸਾਨੂੰ ਕਿਰਤਾਰਥ ਕਰਨ। ਤਾਂ ਇਸ ਤਰ੍ਹਾਂ ਇਹ ਪ੍ਰਾਰਥਨਾ ਜੋ ਸੀ, ਉਹ ਦਰਵਾਜ਼ੇ ਦੇ ਉੱਪਰ ਲਿਖੀ ਹੋਈ ਸੀਗੀ, ਫੱਟੀ ਦੇ ਉੱਪਰ। ਅੱਗੇ ਕਹਿੰਦੇ ਨੇ, ਕਹਿੰਦੇ ਕੈਲੀਫੋਰਨੀਆ ਦੇ ਐਨਸੀਨਿਟਾਸ ਪਿੰਡ 'ਚ ਇਹ ਵਿਸ਼ਾਲ ਆਸ਼ਰਮ, ਯੋਗਾਨੰਦ ਜੀ ਕਹਿੰਦੇ, ਸ਼੍ਰੀ ਜੇਮਸ ਜੇ ਲਿਨ ਵੱਲੋਂ ਸੈਲਫ ਰਿਅਲਾਈਜੇਸ਼ਨ ਫੈਲੋਸ਼ਿਪ ਨੂੰ ਇੱਕ ਤੋਹਫਾ ਹੈ। ਸ਼੍ਰੀ ਲਿਨ ਜਨਵਰੀ 1932 ਚ ਕਹਿੰਦੇ ਕਿਰਿਆ ਯੋਗ ਦੀ ਦੀਖਿਆ ਲੈਣ ਤੋਂ ਬਾਅਦ ਤੋਂ ਹੀ ਨਿਸ਼ਠਾਵਾਨ ਕਿਰਿਆ ਯੋਗੀ ਰਹੇ ਹਨ। ਅੰਤ ਰਹਿਤ ਜ਼ਿੰਮੇਵਾਰੀਆਂ ਸੰਭਾਲਣ ਵਾਲੇ ਇੱਕ ਅਮਰੀਕੀ ਕਾਰੋਬਾਰੀ ਹੁੰਦੇ ਹੋਇਆਂ ਵੀ ਉਹ ਵਿਸ਼ਾਲ ਤੇਲ ਕੰਪਨੀ ਤੇ ਸੰਸਾਰ ਦੀ ਸਭ ਤੋਂ ਵੱਡੀ ਅਗਨੀ ਬੀਮਾ ਕੰਪਨੀ ਦੇ ਉਸ ਵੇਲੇ ਮਾਲਕ ਸੀਗੇ। ਦੇਖ ਲਓ, ਇੰਨੇ ਰੁੱਝੇ ਹੋਏ ਸੀਗੇ ਉਹ, ਇੰਨੇ ਵੱਡੇ ਕਾਰੋਬਾਰੀ ਸੀ, ਬਹੁਤ ਵੱਡੇ ਬਿਜ਼ਨਸਮੈਨ ਸੀ ਉਸ ਟਾਈਮ ਤੇ ਉਹ। ਫੇਰ ਵੀ ਕਹਿੰਦੇ ਹਰ ਰੋਜ਼ ਲੰਬੇ ਸਮੇਂ ਤੱਕ ਉਹ ਕਿਰਿਆ ਯੋਗ ਦਾ ਡੂੰਘਾ ਧਿਆਨ ਕਰਦੇ ਸੀਗੇ। ਇੱਥੋਂ ਤੱਕ ਕਿ ਉਹਨਾਂ ਦਾ ਜੀਵਨ ਇੰਨਾ ਸੰਤੁਲਿਤ ਸੀਗਾ ਕਿ ਉਹਨਾਂ ਨੇ ਸਮਾਧੀ 'ਚ ਅਟਲ ਸ਼ਾਂਤੀ ਪ੍ਰਾਪਤ ਕਰ ਲਈ ਸੀ, ਇੰਨੇ ਰੁਝੇਵਿਆਂ ਦੇ ਹੁੰਦੇ ਹੋਏ ਵੀ। ਅੱਗੇ ਦੱਸਦੇ ਨੇ ਯੋਗਾਨੰਦ ਜੀ, ਕਹਿੰਦੇ ਜਦੋਂ ਮੈਂ ਭਾਰਤ ਤੇ ਯੂਰਪ 'ਚ ਸੀ, ਮਤਲਬ ਜੂਨ 1935 ਤੋਂ ਲੈ ਕੇ ਅਕਤੂਬਰ 1936 ਤੱਕ, ਤਾਂ ਸ਼੍ਰੀ ਲਿਨ ਨੇ ਕੈਲੀਫੋਰਨੀਆ ਤੋਂ ਮੇਰੇ ਨਾਲ ਖਤੋ ਕਿਤਾਬਤ ਕਰਨ ਵਾਲੇ ਸ਼ਾਗਿਰਦਾਂ ਨਾਲ ਮਿਲ ਕੇ ਇਹ ਕਹਿੰਦੇ ਪਿਆਰ ਭਰੀ ਸਾਜ਼ਿਸ਼ ਰਚ ਰੱਖੀ ਸੀ ਕਿ ਐਨਸੀਨਿਟਾਸ ਆਸ਼ਰਮ ਦੇ ਨਿਰਮਾਣ ਦੀ ਕੋਈ ਖਬਰ ਮੇਰੇ ਕੰਨਾਂ ਤੱਕ ਨਾ ਪਹੁੰਚੇ। ਕਿੰਨਾ ਆਨੰਦਦਾਇਕ ਅਚੰਭਾ ਸੀ ਕਹਿੰਦੇ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਅਮਰੀਕਾ ਜਦੋਂ ਮੈਂ ਰਹਿੰਦਾ ਹੁੰਦਾ ਸੀ ਨਾ ਸ਼ੁਰੂਆਤੀ ਵਰਿਆਂ 'ਚ, ਕਹਿੰਦੇ ਮੈਂ ਕਈ ਵਾਰ ਸਮੁੰਦਰ ਦੇ ਕਿਨਾਰੇ ਤੇ ਇੱਕ ਛੋਟਾ ਜਿਹਾ ਆਸ਼ਰਮ ਬਣਾਉਣ ਖਾਤਰ ਥਾਂ ਦੀ ਤਲਾਸ਼ ਕਰਦਾ ਹੁੰਦਾ ਸੀ। ਪੂਰਾ ਕਹਿੰਦੇ ਕੈਲੀਫੋਰਨੀਆ ਦਾ ਕਿਨਾਰਾ ਮੈਂ ਛਾਣ ਮਾਰਿਆ ਸੀ। ਜਦੋਂ ਵੀ ਕਹਿੰਦੇ ਮੈਨੂੰ ਕੋਈ ਢੁਕਵੀਂ ਥਾਂ ਪਸੰਦ ਆਉਂਦੀ ਸੀ ਤਾਂ ਉਹਦੇ 'ਚ ਕੋਈ ਨਾ ਕੋਈ ਵਿਘਨ ਪੈ ਜਾਂਦਾ ਸੀ ਤੇ ਮੇਰੀ ਜਿਹੜੀ ਯੋਜਨਾ ਸੀ ਉਹ ਧਰੀ ਧਰਾਈ ਰਹਿ ਜਾਂਦੀ ਸੀ। ਤੇ ਹੁਣ ਉਹ ਦੱਸਦੇ ਨੇ ਵੀ ਅੱਜ ਐਨਸੀਨਿਟਾਸ 'ਚ ਕਈ ਏਕੜਾਂ ਤੇ ਬਣੇ ਹੋਏ ਇਸ ਆਸ਼ਰਮ ਤੇ ਨਜ਼ਰ ਮਾਰਦਿਆਂ ਮੈਨੂੰ ਸ਼੍ਰੀ ਯੁਕਤੇਸ਼ਵਰ ਜੀ ਦੁਆਰਾ ਕੀਤੀ ਗਈ ਭਵਿੱਖਬਾਣੀ ਦੀ ਪੂਰਤੀ ਨਜ਼ਰ ਆ ਰਹੀ ਸੀ। ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਵੀ ਸਮੁੰਦਰ ਦੇ ਕਿਨਾਰੇ ਆਸ਼ਰਮ ਤੇਰਾ ਬਣੂਗਾ, ਤਾਂ ਉਹ ਅੱਜ ਬਣ ਚੁੱਕਿਆ ਸੀ।
ਅੱਗੇ ਉਹ ਕਹਿੰਦੇ ਨੇ ਵੀ ਕੁਝ ਮਹੀਨਿਆਂ ਬਾਅਦ 1937 ਦੇ ਈਸਟਰ ਦੇ ਦਿਨ, ਕਹਿੰਦੇ ਮੈਂ ਉੱਥੇ ਈਸਟਰ ਦੇ ਸਰਗੀ ਵੇਲੇ ਦੀਆਂ ਬਹੁਤ ਸਾਰੀਆਂ ਧਿਆਨ ਸਭਾਵਾਂ ਚੋਂ ਇੱਕ ਪਹਿਲੀ ਧਿਆਨ ਸਭਾ ਦਾ ਸੰਚਾਲਨ ਕੀਤਾ। ਸੈਂਕੜਿਆਂ 'ਚ ਸ਼ਾਗਿਰਦ ਪ੍ਰਾਚੀਨ ਰਿਸ਼ੀਆਂ ਵਾਂਗ ਸ਼ਰਧਾ ਤੇ ਭਗਤੀ ਨਾਲ ਹਰ ਰੋਜ਼ ਵਾਪਰਦੇ ਚਮਤਕਾਰਾਂ ਨੂੰ ਦੇਖ ਰਹੇ ਸਨ। ਪੂਰਬ ਵਿੱਚ ਕਹਿੰਦੇ ਸੂਰਜ ਦਾ ਉੱਗਣਾ, ਪੱਛਮ 'ਚ ਆਪਣੀ ਗਰਜਦੀ ਆਵਾਜ਼ 'ਚ ਉਸਤਤ ਕਰਦਾ ਪ੍ਰਸ਼ਾਂਤ ਮਹਾਸਾਗਰ ਤੇ ਉਹਦੇ 'ਚ ਦੂਰ ਕਿਤੇ ਆਪਣਾ ਰੱਖਿਆ ਕਵਚ ਫੈਲਾਈ ਚੱਲ ਰਹੀ ਛੋਟੀ ਜਿਹੀ ਕਿਸ਼ਤੀ, ਆਕਾਸ਼ 'ਚ ਉੱਡਦਾ ਹੋਇਆ ਸਮੁੰਦਰੀ ਪੰਛੀ, ਈਸਾ ਮਸੀਹ ਆਪ ਦਾ ਸੱਚਮੁੱਚ ਹੀ ਪੁਨਰ ਉਤਥਾਨ ਹੋ ਚੁੱਕਿਆ ਹੈ। ਸਿਰਫ ਈਸਟਰ ਦੇ ਸੂਰਜ ਨਾਲ ਨਹੀਂ, ਬਲਕਿ ਬ੍ਰਹਮ ਦੀ ਸਦੀਵੀ ਪ੍ਰਭਾਤ 'ਚ। ਹੁਣ ਅੱਗੇ ਉਹ ਕਹਿੰਦੇ ਨੇ, ਕਹਿੰਦੇ ਅਨੇਕਾਂ ਹੀ ਸੁੱਖ ਭਰੇ ਏਦਾਂ ਮਹੀਨਿਆਂ ਦੇ ਮਹੀਨੇ ਬੀਤ ਗਏ। ਕਹਿੰਦੇ ਮੈਂ ਐਨਸੀਨਿਟਾਸ ਦੀ ਪੂਰਨ ਸੁੰਦਰਤਾ 'ਚ ਚਿਰ ਇੱਛਿਤ ਅਪੂਰਨ ਕੰਮ ਜੋ ਕਿ ਉਹਨਾਂ ਨੇ ਕਰਨਾ ਸੀ ਕਾਸਮਿਕ ਚੈਂਟਸ ਦਾ, ਉਹ ਪੂਰਾ ਕਰਨ 'ਚ ਕਹਿੰਦੇ ਕਾਮਯਾਬ ਹੋ ਗਿਆ। ਕਹਿੰਦੇ ਮੈਂ ਅਨੇਕ ਭਾਰਤੀ ਗੀਤਾਂ ਨੂੰ ਅੰਗਰੇਜ਼ੀ ਸ਼ਬਦਾਂ ਤੇ ਪੱਛਮੀ ਸੰਗੀਤ 'ਚ ਢਾਲਿਆ। ਇਹਨਾਂ 'ਚ ਸ਼ਾਮਲ ਨੇ ਨਾ ਜਨਮ ਨਾ ਮ੍ਰਿਤਿਉ ਨਾ ਜਾਤ ਕੋਈ ਮੇਰੀ, ਪਿਤਾ ਨਾ ਕੋਈ ਮਾਤਾ ਮੇਰੀ, ਮੈਂ ਹਾਂ ਆਤਮ ਸਰੂਪ, ਮੈਂ ਹਾਂ ਆਤਮ ਸਰੂਪ, ਸਿਰਫ ਆਤਮਾ, ਆਤਮ ਸਰੂਪ। ਸੰਸਕ੍ਰਿਤ ਸ਼ਬਦ ਬ੍ਰਹਮਾਨੰਦਮ, ਪਰਮ ਸੁਖਧਾਮ, ਕੇਵਲਮ ਗਿਆਨ ਮੂਰਤੀ ਤੇ ਟੈਗੋਰ ਦਾ ਕੌਣ ਹੈ ਮੇਰੇ ਮੰਦਰ ਵਿੱਚ। ਤੇ ਇਸ ਤੋਂ ਇਲਾਵਾ ਕਹਿੰਦੇ ਅਣਗਿਣਤ ਭਜਨ ਜਿਨ੍ਹਾਂ ਵਿੱਚ ਹਰੀ ਮੈਂ ਤੇਰਾ ਹਮੇਸ਼ਾ, In the land beyond my dreams, ਮਾਂ ਮੈਂ ਦਿੱਤੀ ਤੈਨੂੰ ਆਤਮਾ ਦੀ ਪੁਕਾਰ, ਆਓ ਸੁਣੋ ਮੇਰਾ ਆਤਮ ਗਾਨ ਤੇ ਸ਼ਾਂਤੀ ਮੰਦਰ ਵਿੱਚ। ਹੁਣ ਅੱਗੇ ਦੱਸਦੇ ਨੇ, ਕਹਿੰਦੇ ਇਸ ਕਾਸਮਿਕ ਚੈਂਟਸ ਪੁਸਤਕ ਦੀ ਪ੍ਰਸਤਾਵਨਾ ਦੇ ਵਿੱਚ ਕਹਿੰਦੇ ਮੈਂ ਪੂਰਬ ਦੇ ਗੀਤਾਂ ਬਾਰੇ ਪੱਛਮੀ ਲੋਕਾਂ ਦੀ ਪ੍ਰਤੀਕਿਰਿਆ ਦੇ ਆਪਣੇ ਪਹਿਲੇ ਅਸਧਾਰਨ ਤਜਰਬੇ ਦਾ ਵਰਣਨ ਕੀਤਾ, ਜਿਹੜਾ ਕਦੇ 18 ਅਪ੍ਰੈਲ 1926 ਨੂੰ ਨਿਊਯਾਰਕ ਦੇ ਕਾਰਨੇਗੀ ਹਾਲ 'ਚ ਇੱਕ ਸਰਬਜਨਿਕ ਭਾਸ਼ਣ ਦੇ ਦੌਰਾਨ ਵਾਪਰਿਆ ਸੀ। ਹੁਣ ਸਾਥੀਓ, ਧਿਆਨ ਨਾਲ ਸੁਣਨਾ, ਬਹੁਤ ਹੀ ਸੁੰਦਰ ਇਹ ਅਨੁਭਵ ਹੈ ਜੋ ਕਿ ਅਨੇਕਾਂ ਲੋਕਾਂ ਦੇ ਨਾਲ ਉੱਥੇ ਵਾਪਰਿਆ। 17 ਅਪ੍ਰੈਲ ਨੂੰ ਯੋਗਾਨੰਦ ਜੀ ਕਹਿੰਦੇ ਨੇ, ਮੈਂ ਆਪਣੇ ਇੱਕ ਅਮਰੀਕਨ ਸ਼ਾਗਿਰਦ ਸ਼੍ਰੀ ਆਲਵਿਨ ਹੰਸਿਕਰ ਨਾਲ ਵਿਚਾਰ ਸਾਂਝਾ ਕਰਦਿਆਂ ਕਿਹਾ ਕਿ ਮੈਂ ਕੱਲ੍ਹ ਨੂੰ ਸਰੋਤਿਆਂ ਨੂੰ ਇੱਕ ਪੁਰਾਣੇ ਹਿੰਦੂ ਭਜਨ ਹੇ ਹਰੀ ਸੁੰਦਰ ਨੂੰ ਆਪਣੇ ਨਾਲ ਗਾਉਣ ਵਾਸਤੇ ਬੇਨਤੀ ਕਰਨ ਦਾ ਵਿਚਾਰ ਕਰ ਰਿਹਾ। ਤਾਂ ਕਹਿੰਦੇ ਸ਼੍ਰੀ ਹੰਸਿਕਰ ਨੇ ਸ਼ੱਕ ਜਿਹਾ ਪ੍ਰਗਟ ਕੀਤਾ ਹਫਤਾ ਵੀ ਕੀ ਅਮਰੀਕਨ ਲੋਕਾਂ ਨੂੰ ਪੂਰਬ ਦੇ ਗੀਤ ਆਸਾਨੀ ਨਾਲ ਉਹਨਾਂ ਨੂੰ ਸਮਝ ਨਹੀਂ ਆਉਂਦੇ ਕਿ ਉਹ ਗਾ ਪਾਉਣਗੇ।
ਤਾਂ ਯੋਗਾਨੰਦ ਜੀ ਕਹਿੰਦੇ, ਮੈਂ ਉਹਨੂੰ ਕਿਹਾ ਵੀ ਸੰਗੀਤ ਇੱਕ ਸਰਵ ਵਿਆਪਕ ਭਾਸ਼ਾ ਹੈ। ਇਸ ਭਗਤੀ ਭਾਵ ਵਾਲੇ ਗੀਤ ਵਿੱਚ ਮੌਜੂਦ ਆਤਮਾ ਦੀ ਲਲਕ ਨੂੰ ਅਮਰੀਕਨ ਲੋਕ ਯਕੀਨਨ ਹੀ ਮਹਿਸੂਸ ਕਰਨਗੇ। ਤਾਂ ਫਿਰ ਕੀ ਹੋਇਆ, ਜ਼ਰੂਰ ਸੁਣਨਾ ਧਿਆਨ ਨਾਲ ਸਾਥੀਓ। ਅਗਲੀ ਰਾਤ ਨੂੰ ਕਹਿੰਦੇ ਹੇ ਹਰੀ ਸੁੰਦਰ ਦਾ ਭਗਤੀ ਪੂਰਨ ਸਵਰ 3000 ਤੋਂ ਵੀ ਜ਼ਿਆਦਾ ਗਲਿਆਂ ਤੋਂ 1 ਘੰਟੇ ਤੋਂ ਵੀ ਜ਼ਿਆਦਾ ਸਮੇਂ ਤੱਕ ਗੂੰਜਦਾ ਰਿਹਾ। ਪਿਆਰੇ ਨਿਊਯਾਰਕ ਵਾਸੀਓ, ਅੱਜ ਤੁਸੀਂ ਉਦਾਸ ਨਹੀਂ ਰਹੇ। ਆਨੰਦ ਦੇ ਇਸ ਕਹਿੰਦੇ ਸਿੱਧੇ ਸਾਦੇ ਉਚਾਰਨ ਨਾਲ ਤੁਹਾਡੇ ਮਨ ਦੇ ਪੰਛੀ ਨੇ ਬੜੀ ਉੱਚੀ ਉਡਾਨ ਭਰੀ ਹੈ। ਉਸ ਰਾਤ ਨੂੰ ਕਹਿੰਦੇ ਪਿਆਰ ਤੇ ਭਗਤੀ ਭਾਵ ਦੇ ਨਾਲ ਪਰਮਾਤਮਾ ਦੇ ਨਾਂ ਦਾ ਕੀਰਤਨ ਕਰਦਿਆਂ ਸ਼ਰਧਾਲੂਆਂ ਚੋਂ ਕਈ ਲੋਕਾਂ ਨੂੰ ਅਧਿਆਤਮਿਕ ਸ਼ਕਤੀ ਦੇ ਨਾਲ ਤੰਦਰੁਸਤੀ ਪ੍ਰਾਪਤ ਹੋ ਗਈ। 1941 'ਚ ਫਿਰ ਉਹ ਦੱਸਦੇ ਨੇ, ਕਹਿੰਦੇ ਮੈਂ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਦੇ ਬੋਸਟਨ ਕੇਂਦਰ 'ਚ ਗਿਆ। ਬੋਸਟਨ ਕੇਂਦਰ ਦੇ ਪ੍ਰਮੁੱਖ ਡਾਕਟਰ MW Lewis ਨੇ ਇੱਕ ਅਤਿਅੰਤ ਕਲਾਤਮਿਕ ਢੰਗ ਨਾਲ ਸਜਾਏ ਗਏ ਕਮਰੇ 'ਚ ਮੇਰੇ ਠਹਿਰਨ ਦਾ ਕਹਿੰਦੇ ਪ੍ਰਬੰਧ ਕੀਤਾ। ਉਹਨਾਂ ਕਹਿੰਦੇ ਮੈਨੂੰ ਮੁਸਕਰਾਉਂਦਿਆਂ ਕਿਹਾ, ਗੁਰਦੇਵ, ਜਦੋਂ ਤੁਸੀਂ ਅਮਰੀਕਾ 'ਚ ਆਏ ਸੀ ਤਾਂ ਸ਼ੁਰੂ ਸ਼ੁਰੂ 'ਚ ਤੁਸੀਂ ਇਸੇ ਸ਼ਹਿਰ 'ਚ ਸਿਰਫ ਇੱਕ ਕਮਰੇ 'ਚ ਰਹਿੰਦੇ ਸੀ, ਜਿਹਦੇ ਨਾਲ ਗੁਸਲਖਾਨੇ ਦੀ ਵੀ ਸਹੂਲਤ ਨਹੀਂ ਸੀ ਹੁੰਦੀ। ਕਹਿੰਦੇ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਵੀ ਬੋਸਟਨ 'ਚ ਸਾਰੀਆਂ ਸੁੱਖ ਸਹੂਲਤਾਂ ਨਾਲ ਲੈਸ ਕਮਰੇ ਵੀ ਮੌਜੂਦ ਨੇ। ਹੁਣ ਕਹਿੰਦੇ ਕੈਲੀਫੋਰਨੀਆ 'ਚ ਕੰਮ ਦੇ ਰੁਝੇਵਿਆਂ 'ਚ ਹੀ ਸੁੱਖ ਭਰੇ ਵਰਿਆਂ ਤੇ ਵਰੇ ਬੀਤਦੇ ਗਏ। 1937 'ਚ ਕਹਿੰਦੇ ਐਨਸੀਨਿਟਾਸ 'ਚ ਇੱਕ ਸੈਲਫ ਰੀਅਲਾਈਜੇਸ਼ਨ ਕਲੋਨੀ ਦੀ ਸਥਾਪਨਾ ਕੀਤੀ ਗਈ। ਇਸ ਕਲੋਨੀ 'ਚ ਕਹਿੰਦੇ ਸ਼ਾਗਿਰਦਾਂ ਨੂੰ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਦੇ ਆਦਰਸ਼ਾਂ ਅਨੁਸਾਰ ਵੱਖ-ਵੱਖ ਸਰਗਰਮੀਆਂ 'ਚ ਸਿੱਖਿਅਤ ਕੀਤਾ ਜਾਂਦਾ ਹੈ। ਇੱਥੇ ਕਹਿੰਦੇ ਐਨਸੀਨਿਟਾਸ ਤੇ ਲਾਸ ਐਂਜਲਸ ਦੇ ਕੇਂਦਰਾਂ 'ਚ ਰਹਿਣ ਵਾਲੇ ਸ਼ਰਧਾਲੂਆਂ ਦੇ ਵਾਸਤੇ ਫਲ ਤੇ ਸਬਜ਼ੀਆਂ ਵੀ ਉਗਾਈਆਂ ਜਾਂਦੀਆਂ ਨੇ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਪਰਮਾਤਮਾ ਨੇ ਇੱਕ ਹੀ ਖੂਨ ਨਾਲ ਮਨੁੱਖ ਦੀਆਂ ਸਾਰੀਆਂ ਕੌਮਾਂ ਇਸ ਧਰਤੀ ਤੇ ਰਹਿਣ ਵਾਸਤੇ ਬਣਾਈਆਂ ਨੇ। ਵਿਸ਼ਵ ਭਾਈਚਾਰਾ ਬਹੁਤ ਵਿਆਪਕ ਸ਼ਬਦ ਹੈ, ਪਰ ਮਨੁੱਖ ਨੂੰ ਆਪਣੇ ਆਪ ਨੂੰ ਵਿਸ਼ਵ ਨਾਗਰਿਕ ਮੰਨਦਿਆਂ ਹੋਇਆਂ ਆਪਣੀਆਂ ਸਹਾਨੁਭੂਤੀਆਂ ਨੂੰ ਕਹਿੰਦੇ ਫੈਲਾਉਣਾ ਹੀ ਪਊਗਾ। ਜਿਸ ਨੂੰ ਸੱਚੇ ਅਰਥਾਂ 'ਚ ਇਹ ਸਮਝ ਆ ਗਿਆ ਹੈ ਵੀ ਇਹ ਮੇਰਾ ਭਾਰਤ ਹੈ, ਇਹ ਮੇਰਾ ਅਮਰੀਕਾ ਹੈ, ਇਹ ਮੇਰਾ ਯੂਰਪ ਹੈ, ਇਹ ਮੇਰਾ ਫਿਲਪਾਈਨ ਹੈ, ਇਹ ਮੇਰਾ ਅਫਰੀਕਾ ਹੈ ਆਦਿ। ਉਸ ਵਾਸਤੇ ਕਹਿੰਦੇ ਲਾਭਦਾਇਕ ਤੇ ਸੁਖੀ ਜੀਵਨ ਜਿਉਣ ਦੇ ਤਰੀਕਿਆਂ ਦੀ ਕੋਈ ਘਾਟ ਨਹੀਂ ਰਹੂਗੀ। ਕਹਿੰਦੇ ਜਿਵੇਂ ਸ਼੍ਰੀ ਯੁਕਤੇਸ਼ਵਰ ਜੀ ਆਪਣੇ ਭੌਤਿਕ ਸਰੀਰ ਸਮੇਤ ਭਾਰਤ ਤੋਂ ਇਲਾਵਾ ਕਿਸੇ ਹੋਰ ਦੇਸ਼ ਦੀ ਧਰਤੀ ਤੇ ਨਹੀਂ ਰਹੇ, ਪਰ ਫਿਰ ਵੀ ਉਹ ਇਸ ਭਾਈਚਾਰਕ ਸੱਚਾਈ ਤੋਂ ਪੂਰੀ ਤਰ੍ਹਾਂ ਜਾਣੂ ਸੀ ਤੇ ਕਹਿੰਦੇ ਸੀ ਸਾਰਾ ਸੰਸਾਰ ਹੀ ਮੇਰੀ ਮਾਤ ਭੂਮੀ ਹੈ।
ਤਾਂ ਸਾਥੀਓ, ਇੱਥੇ ਜਿਹੜਾ ਹੈ ਇਹ ਅਧਿਆਇ ਸਮਾਪਤ ਹੋ ਚੁੱਕਿਆ ਹੈ, ਪਰ ਫਿਰ ਵੀ ਮੈਂ ਇੱਥੇ ਉਹ ਸ਼ਬਦ ਗਾਉਣਾ ਚਾਹੂੰਗੀ, ਉਹ ਭਜਨ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲਿਖਿਆ ਹੋਇਆ ਹੈ, ਜਿਹੜਾ ਕਿ ਉਸ ਰਾਤ ਨੂੰ ਯੋਗਾਨੰਦ ਜੀ ਨੇ ਗਾਇਆ ਸੀਗਾ ਬਹੁਤ ਸਾਰੇ 3000 ਤੋਂ ਵੀ ਜ਼ਿਆਦਾ ਲੋਕਾਂ ਦੇ ਨਾਲ, ਤੇ ਉਹਨਾਂ ਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਰਾਤ ਤੰਦਰੁਸਤ ਹੋ ਗਏ ਸੀ। ਤੇ ਹੁਣ ਮੈਂ ਇਹ ਭਜਨ ਗਾ ਰਹੀ ਹਾਂ, ਸਾਥੀਓ ਜ਼ਰੂਰ ਸੁਣਨਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਸ਼ਬਦ ਦੇ ਬੋਲ ਨੇ, ਹੇ ਹਰੀ ਸੁੰਦਰ, ਹੇ ਹਰੀ ਸੁੰਦਰ, ਤੇਰੇ ਚਰਨ ਪਰ ਸ਼ੀਸ਼ ਨਮੋ। ਵਨੋ ਵਨੋ ਮੈਂ ਸ਼ਿਆਮਲ ਸ਼ਿਆਮਲ, ਗਿਰੀ ਗਿਰੀ ਮੈਂ ਉੱਨਤ ਉੱਨਤ, ਸਰਿਤਾ ਸਰਿਤਾ ਚੰਚਲ ਚੰਚਲ, ਸਾਗਰ ਸਾਗਰ ਗੰਭੀਰ। ਹੇ ਹਰੀ, ਹੇ ਹਰੀ ਸੁੰਦਰ, ਸੇਵਕ ਜਨ ਕੇ ਸੇਵਾ ਸੇਵਾ ਕਰ, ਪ੍ਰੇਮੀ ਜਨੋਂ ਕੋ ਪ੍ਰੇਮ ਪ੍ਰੇਮ ਕਰ, ਦੁਖੀ ਜਨੋਂ ਕੇ ਵੇਦਨ ਵੇਦਨ, ਯੋਗੀ ਜਨੋਂ ਕੇ ਆਨੰਦ। ਹੇ ਹਰੀ, ਹੇ ਹਰੀ ਸੁੰਦਰ, ਹੇ ਹਰੀ ਸੁੰਦਰ, ਤੇਰੇ ਚਰਨ ਪਰ ਸ਼ੀਸ਼ ਨਮੋ, ਤੇਰੇ ਚਰਨ ਪਰ ਸ਼ੀਸ਼ ਨਮੋ। ਤਾਂ ਇਹ ਸੀ ਉਹ ਹੀਲਿੰਗ ਭਜਨ ਸ਼ਬਦ ਜੋ ਆਪਾਂ ਕਹਿ ਸਕਦੇ ਹਾਂ। ਸਾਥੀਓ, ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਆਨੰਦ ਆਇਆ ਹੋਊਗਾ ਅੱਜ ਦਾ ਇਹ ਚੈਪਟਰ ਸੁਣ ਕੇ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਉਹਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਪਿਆਰੇ ਸਾਥੀਓ। ਜਲਦੀ ਹੀ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਤੇ ਹੁਣ ਆਪਣਾ ਅਗਲਾ ਹੋਊਗਾ ਲਾਸਟ ਚੈਪਟਰ ਇਸ ਆਟੋਬਾਇਓਗ੍ਰਾਫੀ ਦਾ। ਮੈਨੂੰ ਸੁਣਨ ਲਈ ਬਹੁਤ ਬਹੁਤ।